ਕੱਲ੍ਹ ਨੂੰ ਜੀ ਸਾਡੀ ਨਗਰ ਪੰਚਾਇਤ ਦਿੜ੍ਹਬਾ ਵੱਲੋਂ ਤੇ ਦਿੜ੍ਹਬਾ ਵੈਲਫੇਅਰ ਕਲੱਬ ਵੱਲੋਂ ਰਲ ਕੇ ਮਾਤਾ ਦਾ ਬਾਸਕੀ ਦਾ ਮੇਲਾ ਕਰਾਇਆ ਜਾ ਰਿਹਾ ਜੀ, ਜਿਹਦੇ ਚ ਬਲਕਾਰ ਨਕੀਲਾ ਜੀ ਕਲਾਕਾਰ ਨੇ ਸ਼ਾਮ ਨੂੰ 4 ਵਜੇ ਤੇ ਦਿਨ ਚ ਝੰਡੀ ਦੀ ਕੁਸ਼ਤੀ ਹੋਊਗੀ, ਜਿਹਦੇ ਚ ਜੱਸਾ ਭੱਟੀ ਪਹਿਲਵਾਨ ਪਹੁੰਚ ਰਿਹਾ। ਸਾਰੀ ਪੰਚਾਇਤ ਵੱਲੋਂ ਤੇ ਸਾਰੇ ਪਿੰਡ ਵੱਲੋਂ ਤੇ ਦਿੜ੍ਹਬਾ ਵੈਲਫੇਅਰ ਕਲੱਬ ਵੱਲੋਂ ਇਹ ਟੂਰਨਾਮੈਂਟ ਕਰਾਇਆ।
ਤੇ ਕਿੰਨੇ ਕੁ ਪਹਿਲਵਾਨ ਪਹੁੰਚਣ ਦੀ ਉਮੀਦ ਹੈ?
ਇਹ 'ਚ ਦੇਖੋ ਜੀ, 50 ਤੋਂ 60 ਪਹਿਲਵਾਨ ਪਹੁੰਚਣ ਦੀ ਉਮੀਦ ਹੈ ਜੀ ਸਾਨੂੰ। ਸਾਰਿਆਂ ਵਾਸਤੇ ਵਧੀਆ ਸਟੇਜਾਂ ਦਾ ਤੇ ਕੁਰਸੀਆਂ ਦਾ ਅਸੀਂ ਨੇ ਪ੍ਰਬੰਧ ਕੀਤਾ ਹੋਇਆ। ਪਬਲਿਕ ਵਾਸਤੇ ਪਾਣੀ ਦਾ, ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਹੈ। ਤੇ ਅਸੀਂ ਦਿੜ੍ਹਬੇ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਆਲੇ ਦੁਆਲੇ ਦੇ ਪਿੰਡਾਂ ਨੂੰ ਵੱਧ ਤੋਂ ਵੱਧ ਸਾਰੇ ਜਾਣੇ ਪਹੁੰਚੋ ਤੇ ਸਾਡਾ ਸਾਥ ਦਿਓ।
ਪ੍ਰਧਾਨ ਜੀ, ਪਰ ਪਹਿਲਵਾਨਾਂ ਦੇ ਕੀ ਕੀ ਇਨਾਮ ਹੋਣਗੇ ਜੀ?
ਪਹਿਲਵਾਨਾਂ ਦੀ ਲੱਖ ਰੁਪਏ ਦੀ ਝੰਡੇ ਦੀ ਕੁਸ਼ਤੀ ਹੈ ਜੀ ਵੱਡੀ, ਤੇ ਬਾਕੀ ਉਹਨਾਂ ਨੂੰ 31,000, 21,000 ਦੀ ਕੁਸ਼ਤੀ ਹੈ।
ਕੱਲ੍ਹ ਦਾ ਜੀ ਜਿਵੇਂ ਹਰ ਸਾਲ ਦਿੜ੍ਹਬੇ ਵਿੱਚ ਕੁਸ਼ਤੀ ਦੰਗਲ ਹੋ ਰਿਹਾ ਹੈਗਾ, ਹੁੰਦਾ ਹੈਗਾ, ਉਸ ਨੂੰ ਅਸੀਂ ਨਗਰ ਪੰਚਾਇਤ ਦਿੜ੍ਹਬਾ ਤੇ ਸੋਸ਼ਲ ਸਪੋਰਟਸ ਕਲੱਬ ਦਿੜ੍ਹਬਾ, ਦੁਬਾਰੇ ਕਰ ਲਓ ਜੀ।